ਬੱਕਰੇ ਵਾਲਾ ਕਿਹੜਾ?
ਕਠਾਲਾ ਕਾਲਾ।
ਉਰੇ ਆ ਬਈ ਕਾਲੇ।
ਕਾਲੇ ਇੱਧਰ ਹੈ ਜੀ।
ਹਾਂਜੀ, ਕੈ ਸਾਲ ਹੋ ਗਏ ਬਾਈ ਕੰਮ ਕਰਦਿਆਂ ਨੂੰ?
ਵੀਡੀਓ ਭਜਾ ਦੇ। ਸਾਡੀ ਉਮਰ ਹੀ ਲੰਘ ਗਈ, ਪੀੜ੍ਹੀ ਲੰਘ ਗਈ।
ਅੱਛਾ ਅੱਛਾ, ਮੇਰੇ ਹੀ ਬਸ ਉਮਰ ਹੀ ਲੰਘ ਗਈ।
ਜੱਦੀ ਆਈ ਜੱਦੀ। ਹਾਂ ਹਾਂ।
ਅੱਛਾ ਜੀ, ਇਹਦਾ ਮੁੱਲ ਮੱਲ ਕੀ?
ਬੱਕਰੇ ਬਾਰੇ।
ਪਹਿਲਾਂ ਤਾਂ ਜੀ ਮੇਰੀ ਮੇਲੇ 'ਚ ਪਹੁੰਚਿਆਂ ਨੂੰ, ਪਿੰਡ ਕਲਿਆਣ ਦਾ ਮੇਲਾ ਜੀ ਇਹ, ਪਿੰਡ ਕਲਿਆਣ ਦੇ ਮੇਲੇ ਦੇ ਵਿੱਚ ਪਹੁੰਚਿਆਂ ਨੂੰ ਸਾਰਿਆਂ ਨੂੰ ਸਾਹਬ ਸਲਾਮ ਤੇ ਸਤਿ ਸ੍ਰੀ ਅਕਾਲ।
ਹਾਂਜੀ ਹਾਂ।
ਦੂਰੋਂ ਪਾਰੋਂ ਨੇੜਿਓਂ ਆਏ ਸਾਰੇ ਪਾਲੀਆਂ ਨੂੰ, ਆਪਣੇ ਨੂੰ, ਪੰਜਾਬ ਦਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਲਾ ਬਹੁਤ ਵਧੀਆ ਲੱਗਿਆ, ਕਿਉਂਕਿ ਮੈਂ ਪਹਿਲੀ ਵਾਰ ਇਹ ਮੇਲੇ 'ਚ ਆਇਆ। ਬਹੁਤ ਭਾਈ ਨੂੰ ਚੰਗਾ ਲੱਗੇ ਤਾਂ ਆ ਕੇ ਇਹਨਾਂ ਦੇ ਨੰਬਰ ਤੋਂ ਅਸੀਂ ਨੰਬਰ ਲੈ ਲਾਂਗੇ, ਨੰਬਰ ਤੋਂ ਸੰਪਰਕ ਕਰ ਲਿਓ ਸਾਡੇ Raju Goat Farm Dirba Punjab ਨੂੰ। ਅਸੀਂ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ ਇਹਨਾਂ ਦੇ ਬਾਰੇ ਵੀ, ਕਿਉਂਕਿ ਮੈਂ ਬਾਈਆਂ ਨੂੰ ਪਹਿਲੀ ਵਾਰ ਮਿਲਿਆ ਅੱਜ ਉਰੇ ਮੇਲੇ 'ਚ, ਪਹਿਲੀ ਵਾਰ ਮੇਲਾ ਦੇਖਿਆ।
ਠੀਕ
ਸਤਿ ਸ੍ਰੀ ਅਕਾਲ ਜੀ। ਵੀ ਬਾਕੀ
ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। Raju Goat Farm Dirba Punjab channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਵੀਡੀਓ ਦਾ ਸਕਿੱਪ ਨਾ ਕਰਕੇ ਦੇਖਿਓ, ਅੱਗੇ ਲੰਘਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਵੀਡੀਓ ਬਹੁਤ ਹੀ ਸੋਹਣੀ ਬਣਨ ਵਾਲੀ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਕਲਿਆਣ ਤੇ ਰਾਏਕੋਟ ਤੋਂ ਥੋੜਾ ਜਿਹਾ ਇੱਧਰ ਤੇ ਮਲੇਰਕੋਟਲੇ ਤੋਂ ਵੀਹ ਪੱਚੀ ਕਿਲੋਮੀਟਰ ਅੱਗੇ ਨਹਿਰ ਦੇ ਉੱਪਰ ਬਹੁਤ ਹੀ ਤਕੜਾ ਮੇਲਾ ਭਰਦਾ। ਤੇ ਇੱਧਰ ਹੁਣ ਮੇਲਾ ਦੇਖ ਸਕਦੇ ਤੁਸੀਂ, ਤੇ ਉਸ ਸਾਈਡ ਆਪਾਂ ਦਰਗਾਹ ਦਿਖਾਵਾਂਗੇ ਆਪਾਂ ਤੁਹਾਨੂੰ ਪੀਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜਿਨ੍ਹਾਂ ਦਾ ਉਰੇ ਮੇਲਾ ਸਥਾਨ ਲੱਗਦਾ। ਤੇ ਬੱਕਰੀਆਂ ਵਾਲੇ ਵੀਰ ਵੀ ਪਹੁੰਚਦੇ ਨੇ, ਤੇ ਬੱਕਰੀਆਂ ਵਾਲੇ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਵੀਡੀਓ ਸਕਿੱਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਜ਼ਰੂਰ ਕਰ ਲਿਓ।
अपने शौहरों का सजदा करें, लेकिन अल्लाह के अलावा किसी को सजदा करना जायज़ ही नहीं है। दुरूद शरीफ पढ़िए, अल्लाहुम्मा सल्ली अला। और रात में कोई एक टाइम फिक्स कर लें, उस टाइम में उन वक्तों में आप दुनिया से किनारा कश हो करके अल्लाह से इस्तेमाल कर लें।
ਹਾਂਜੀ, ਤੇ ਇਹ ਤਾਂ ਹੁਣ ਆਪਾਂ ਨੇ ਦੇਖੀ ਸੀ ਦਰਗਾਹ ਮਹਾਰਾਜ ਸੱਚੇ ਪਾਤਸ਼ਾਹ ਪੀਰ ਦੀ। ਤੇ ਹੁਣ ਇੱਧਰਲੀ ਸਾਈਡ ਮੇਲਾ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਲੰਗਰ ਵੀ ਚੱਲ ਰਹੇ ਨੇ ਮੇਲੇ 'ਚ, ਤੇ ਮੇਲਾ ਬਹੁਤ ਹੀ ਤਕੜਾ ਭਰਦਾ ਪੀਰ ਜੀ ਦਾ। ਤੇ ਇੱਧਰ ਮੇਲਾ ਦੇਖ ਸਕਦੇ ਹੋ ਤੁਸੀਂ, ਬੱਚਿਆਂ ਦੇ ਖਿਡੌਣੇ, ਝੂਲੇ ਵਾਧੂ ਕੁਛ ਤੇ ਹੋਰ ਹਾਰ ਸ਼ਿੰਗਾਰ ਖੇਡਣ ਵਾਲੀਆਂ ਚੀਜ਼ਾਂ ਦਾ ਮੇਲਾ ਲੱਗਿਆ ਹੋਇਆ।
आप चालीस दिन का चिल्ला करते हैं, चालीस दिन का चिल्ला करते हैं और उसके बाद उसके बाद क्या इरशाद फरमाते हैं कि कि गंज बख्श करे नूरे खुदा नाक़िसारा पीरे कामिल कारगारा रहनुमा। ये तो खजाना के मालिक हैं, खजाना लुटाते हैं, ये नाकिसों के।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਮੇਲਾ ਪਿੰਡ ਕਲਿਆਣ ਦਾ, ਜੋ ਕਿ ਨਹਿਰ ਦੇ ਉੱਪਰ ਮੇਲਾ ਲੱਗਦਾ। ਇੱਧਰ ਨਹਿਰ ਹੈ ਲਵੋਂ ਦੀ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਆਪਾਂ ਬਾਈਆਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਜੀ? ਮੰਗੇ ਵਾਲ ਜੀ। ਤੇ ਆ ਬੱਕਰੇ ਬਾਰੇ ਦੱਸੋ ਕਿ ਕਿੰਨੇ ਦੰਦ ਹੈ ਇਹ ਤੇ ਕੀ ਡਿਟੇਲ ਹੈ ਇਹਦੀ?
ਕੰਨ ਛੱਡ ਦੇ ਬਈ ਥੱਲੇ।
ਇਹ ਛੇ ਦੰਦ ਆ ਜੀ।
ਛੇ ਦੰਦ। ਹਾਈਟ ਕਿੰਨੀ ਹੋ ਗਈ ਇਹਦੀ?
ਇਹ ਤਾਂ ਉਹ ਬਿਆਲੀ।
ਬਿਆਲੀ ਇੰਚ ਹਾਈਟ ਹੈ। ਬੱਕਰਾ ਦੇਖ ਸਕਦੇ ਹੋ, ਜਮੀ ਵਾਈਟ ਹੈ, ਕੁੱਕੜ ਵਰਗਾ, ਗੁਲਾਬੀ ਕੰਨਾਂ 'ਚ। ਤੋਰ ਕੇ ਦਿਖਾਈ ਜੀ। ਤੇ ਦੇਖ ਸਕਦੇ ਹੋ ਬੱਕਰਾ ਪੂਰਾ ਤੋਰ ਘੋੜੇ ਵਰਗੀ ਹੈ। ਮੋੜ ਲਿਓ, ਮੋੜ ਲਿਓ। ਦੇਖ ਸਕਦੇ ਹੋ ਨੁਗਰੇ ਘੋੜੇ ਵਾਂਗੂ ਬੱਕਰਾ ਤੁਰਦਾ। ਇਹ ਤਾਂ ਬਾਈਆਂ ਦਾ ਬੱਕਰਾ ਦੀ। ਤੇ ਹੋਰ ਬੱਕਰੀਆਂ ਦਿਖਾਣੇ ਆ, ਇੱਕ ਜੈਡ ਬਲੈਕ ਬੱਕਰਾ ਹੋਰ ਦਿਖਾਣੇ ਆ। ਤੇ ਹੁਣ ਆਪਾਂ ਜੈਡ ਬਲੈਕ ਬੱਕਰਾ ਦਿਖਾਉਣੇ ਆ। ਤੇ ਹੁਣ ਜੈਡ ਬਲੈਕ ਬੱਕਰਾ ਦੇਖ ਸਕਦੇ ਹੋ ਬਾਈਆਂ ਦਾ। ਇਹ ਕਿੰਨੇ ਦੰਦ ਹੈ ਜੀ? ਪੂਰੇ ਦੰਦ ਹੈ। ਹਾਈਟ ਕਿੰਨੀ ਹੋਈ ਇਹਦੀ?
ਮਿਣੀ ਨਹੀਂ
ਹਾਈਟ ਹੋਊਗੀ ਪੰਤਾਲੀ ਦੇ ਕਰੀਬ ਬੱਕਰੇ ਦੀ। ਇਹਦੇ ਬੱਚੇ ਬੱਚੇ ਆਏ ਨਹੀਂ ਜੀ ਆਪਣੇ ਲਵੇ? ਬੱਚੇ ਕਹੇ ਜਾ ਰਹੇ ਨੇ ਜੀ ਇਹਦੇ? ਉਹ ਬੱਚਾ ਦਿਖਾਇਓ ਮਾੜਾ ਜਿਹਾ।
ਲੈ ਚੱਕ ਬੇਟਾ।
ਤੇ ਬੱਕਰਾ ਦੇਖ ਸਕਦੇ ਹੋ ਚਿੱਟੀਆਂ ਅੱਖਾਂ ਦਾ, ਤੇ ਆਹ ਰਿਜ਼ਲਟ ਹੈ ਬੱਚੇ ਦਾ, ਬੱਕਰੇ ਦਾ। ਇਹਦਾ ਪੂਰਾ ਵਧੀਆ ਲੰਬੇ ਕੰਨਾਂ ਦੇ ਬੱਚੇ ਕੱਢਦਾ। ਤੇ ਤੋਰ ਕੇ ਦਿਖਾਇਓ ਜੀ ਬੱਕਰਾ।
ਬੱਕਰਾ ਤੋੜ ਕੇ ਦਿਖਾ।
ਤੇ ਦੇਖ ਸਕਦੇ ਹੋ ਬੱਕਰਾ, ਮੱਝਾਂ ਵਰਗੇ ਪੈਰ ਨੇ ਬੱਕਰੇ ਦੇ। ਲਿਆਓ ਜੀ ਲਿਆਓ। ਪੂਰਾ ਤਕੜਾ ਬੱਕਰਾ ਬਾਈਆਂ ਕੋਲ, ਜੈਡ ਬਲੈਕ ਹੈ ਬਿਲਕੁਲ।
ਦੋ ਬੱਕਰੇ ਨੇ ਬਾਈਆਂ ਲਵੇ, ਇੱਕ ਚਿੱਟਾ ਪੂਰਾ ਜਮਾ ਤੇ ਇੱਕ ਕਾਲੇ ਰੰਗ ਦਾ। ਤੇ ਰਾਜੂ ਬਾਈ, ਤੇਰਾ ਕੀ ਕਹਿਣਾ ਇਸ ਬੱਕਰੇ ਬਾਰੇ?
ਪਹਿਲਾਂ ਤਾਂ ਜੀ ਮੇਰੀ ਮੇਲੇ 'ਚ ਪਹੁੰਚਿਆਂ ਨੂੰ, ਪਿੰਡ ਕਲਿਆਣ ਦਾ ਮੇਲਾ ਜੀ ਇਹ, ਪਿੰਡ ਕਲਿਆਣ ਦੇ ਮੇਲੇ ਦੇ ਵਿੱਚ ਪਹੁੰਚਿਆਂ ਨੂੰ ਸਾਰਿਆਂ ਨੂੰ ਸਾਬ ਸਲਾਮ ਤੇ ਸਤਿ ਸ੍ਰੀ ਅਕਾਲ।
ਹਾਂ ਜੀ ਹਾਂ।
ਦੂਰੋਂ ਪਾਰੋਂ ਨੇੜਿਓਂ ਆਏ ਸਾਰੇ ਪਾਲੀਆਂ ਨੂੰ, ਆਪਣੇ ਨੂੰ, ਪੰਜਾਬ ਦਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਲਾ ਬਹੁਤ ਵਧੀਆ ਲੱਗਿਆ, ਕਿਉਂਕਿ ਮੈਂ ਪਹਿਲੀ ਵਾਰ ਇਹ ਮੇਲੇ 'ਚ ਆਇਆ। ਬਹੁਤ ਵਧੀਆ ਮੇਰੇ ਭਾਈਆਂ ਦੀਆਂ ਬੱਕਰੀਆਂ ਚਮਕੀਆਂ ਮੈਨੂੰ, ਬਹੁਤ ਵਧੀਆ ਚੀਜ਼ਾਂ ਨੇ ਉਰੇ। ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਹਨੇਰੇ 'ਚ ਫਿਰਦੇ ਤੇ ਹੁਣ ਤਾਈਂ। ਮੈਨੂੰ ਕਈ ਬੰਦਿਆਂ ਨੇ ਕਿਹਾ ਵੀ ਮੇਲਾ ਦੇਖਣ ਆਈ ਭਾਈ ਰਾਜੂ ਰੇ, ਮੈਂ ਵੀ ਅੱਜ ਪਹੁੰਚ ਗਿਆ ਜੀ ਇਹ ਮੇਲੇ 'ਚ। ਬਾਕੀ ਮੇਰਾ ਬਾਈ ਆ ਬੱਕਰੇ ਵਾਲਾ ਕਿਹੜਾ?
ਕਠਾਲਾ ਕਾਲਾ ਕਾਲੇ ਇੱਧਰ ਹੈ ਜੀ।
ਉਰੇ ਆ ਬਾਈ ਕਾਲੇ। ਹਾਂਜੀ, ਕੈ ਸਾਲ ਹੋ ਗਏ ਬਾਈ ਕੰਮ ਕਰਦਿਆਂ ਨੂੰ?
ਵੀਡੀਓ ਭਜਾ ਦੇ। ਸਾਡੀ ਉਮਰ ਹੀ ਲੰਘ ਗਈ, ਪੀੜ੍ਹੀ ਲੰਘ ਗਈ।
ਅੱਛਾ ਅੱਛਾ, ਮੇਰੇ ਉਮਰ ਉਮਰੇ ਲੰਘ ਗਈ।
ਜੱਦੀ ਆਈ ਜੱਦੀ। ਹਾਂ ਹਾਂ।
ਅੱਛਾ ਜੀ, ਇਹਦਾ ਮੁੱਲ ਮੱਲ ਕੀ ਹੈ ਜੀ ਮੇਲੇ ਬੱਕਰੇ ਦਾ ਜੀ?
ਕਿਹਦਾ? ਇਹ ਅੱਸੀ ਹਜ਼ਾਰ ਮੰਗਦੇ।
ਅੱਸੀ ਹਜ਼ਾਰ ਜੀ।
ਹਾਂ, ਪੂਰਾ ਲੱਖ।
ਬਾਕੀ ਦੇਣ ਲੈਣ ਦੀ ਗੱਲ ਘੱਟ ਚ ਵੀ ਹੋ ਜੂ।
ਆ ਹੋ ਜੂ ਕੋਈ ਮੌਕੇ ਤੇ ਹੋ ਜੂ ਜੀ, ਆਪਾਂ ਸਿੱਧੀ ਹਾਂ, ਮੌਕੇ ਤੇ ਕਰ।
ਹਾਂ, ਜਾਂ ਕੋਈ ਮੌਕੇ ਤੇ ਮੌਕੇ ਤੇ ਜੀ। ਠੀਕ ਹੈ ਜੀ।
ਹਾਂ।
ਤੇ
ਬਾਕੀ ਉਹ ਬੱਕਰੀ ਦਾ ਰੇਟ ਜੀ ਕਾਲੀ ਦਾ?
ਕਿਹੜੀ ਦਾ?
ਉਰੀ ਫੜ। ਤੇ ਇੱਕ ਬੱਕਰੀ ਦਿਖਾਵਾਂਗੇ ਬਾਈਆਂ ਦੀ ਜੈਡ ਬਲੈਕ। ਦੋ ਬੱਕਰੇ ਦਿਖਾਏ ਨੇ ਤੇ ਇੱਕ ਬੱਕਰੀ।
ਦੰਦ ਦੱਸਿਆ ਜੀ ਇਹਦੇ ਕਿਵੇਂ?
ਦੰਦ ਦੇਖੋ, ਦੰਦ ਨਵੀਂ ਆ,
ਬੱਕਰੀ ਦੇਖ ਸਕਦੇ ਹੋ,
ਪੂਰੇ ਦੰਦ ਵੀ
ਅੱਧੀ ਹੈ ਜੀ।
ਨਵੀਂ ਬੱਕਰੀ ਹੈ, ਪੂਰੇ
ਅੱਧੇ ਆ।
ਹਾਂ, ਅੱਧੀ ਬੱਕਰੀ ਹੈ ਜੀ।
ਦੰਦ ਹੈ। ਤੇ ਕੀ ਡਿਟੇਲ ਹੈ ਇਹਦੀ ਜੀ?
ਬੱਚੇ ਇਸੇ ਤੋਂ ਕੱਢਦੀ ਹੈ ਜੀ ਹੋਰ ਤੋਂ ਬਾਈ?
ਕਿੰਨੇ ਟਾਈਮ ਨੂੰ ਸੂਣ ਵਾਲੀ ਹੈ ਇਹ?
ਹਾਂ ਜੀ।
ਕਿੰਨਾ ਕੁ ਟਾਈਮ ਲਊਗੀ?
ਕਿੰਨੇ ਕੁ ਦਿਨ ਰਹਿੰਦੇ ਨੇ ਇਹ ਜੀ? ਮੈਂ ਕਹਿੰਦਾ ਦਸ ਪੰਦਰਾਂ ਦਿਨ ਲੈ ਜੂ ਯਾਰ।
ਦਸ ਪੰਦਰਾਂ ਦਿਨ ਲੈਂਦੀ ਹੈ ਬੱਕਰੀ। ਤੇ ਇਹਦਾ ਰੇਟ ਰੂਟ ਕਿੰਨਾ ਜੀ?
ਚਾਲੀ ਹਜ਼ਾਰ ਮੰਗਦੇ ਨੇ ਜੀ। ਪਿੰਡ ਬਾਈਆਂ ਦਾ ਕਿਹੜਾ ਜੀ?
ਚਾਲੀ ਹਜ਼ਾਰ।
ਕਠਾਲਾ।
ਗਠਾਲਾ, ਠੀਕ ਹੈ,
ਠਾਲਾ ਫਿਰੋਜ਼ਪੁਰੀ।
ਫਿਰੋਜ਼ਪੁਰ ਗਠਾਲਾ।
ਕਠਾਲਾ ਲੈ ਗਏ। ਫਿਰੋਜ਼ਪੁਰ ਕਠਾਲਾ।
ਬਾਕੀ ਜੀ ਬਹੁਤ ਵਧੀਆ ਮਾਲ ਹੈ ਬਾਈ ਦਾ। ਕਾਲਾ ਜੀ ਨਾ ਤੁਹਾਡਾ? ਕਾਲੇ ਬਾਈ ਦਾ ਗਠਾਲੇ ਵਾਲੇ ਦਾ ਬਹੁਤ ਵਧੀਆ ਮਾਲ ਹੈ, ਬਹੁਤ ਚੰਗੀ ਕੁਆਲਿਟੀ ਦਾ ਮਾਲ ਹੈ। ਬਾਕੀ ਇੱਕ ਚਿੱਟਾ ਗੁਲਾਬੀ ਕਲਰ ਚ ਬੱਕਰਾ ਇਹਦੇ ਲਵੇ, ਉਹ ਵੀ ਇਹਨਾਂ ਦਾ ਸੇਲ ਦੇ ਲਈ ਲਿਆਂਦਾ ਹੋਇਆ ਉਰੇ। ਜੇ ਕਿਸੇ ਭਾਈ ਨੂੰ ਚੰਗਾ ਲੱਗੇ ਤਾਂ ਆ ਕੇ ਇਹਨਾਂ ਦੇ ਨੰਬਰ ਤੋਂ ਅਸੀਂ ਨੰਬਰ ਲੈ ਲਾਂਗੇ, ਨੰਬਰ ਤੋਂ ਸੰਪਰਕ ਕਰ ਲਿਓ ਸਾਡੇ Raju Goat Farm Dirba Punjab ਨੂੰ। ਅਸੀਂ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ ਇਹਨਾਂ ਦੇ ਬਾਰੇ ਵੀ, ਕਿਉਂਕਿ ਮੈਂ ਬਾਈਆਂ ਨੂੰ ਪਹਿਲੀ ਵਾਰ ਮਿਲਿਆ ਅੱਜ ਉਰੇ ਮੇਲੇ 'ਚ, ਪਹਿਲੀ ਵਾਰ ਮੇਲਾ ਦੇਖਿਆ।
ਠੀਕ
ਸਤਿ ਸ੍ਰੀ ਅਕਾਲ ਜੀ। ਵੀ ਬਾਕੀ ਬਾਈ ਦਾ ਮਾਲ ਬਹੁਤ ਵਧੀਆ ਜੀ। ਜੇ ਸਾਡਾ ਚੈਨਲ ਵਧੀਆ ਲੱਗੇ ਕਿਸੇ ਵੀਰ ਨੂੰ ਬਾਹਰੋਂ ਨੇੜਿਓਂ ਦੂਰੋਂ ਦੇਸਾਂ ਪ੍ਰਦੇਸਾਂ, ਸਾਨੂੰ ਸਾਡੇ ਮੋਬਾਈਲ ਨੰਬਰ ਤੇ ਸੰਪਰਕ ਕਰੋ ਜੀ।
ਠੀਕ,
ਚੰਗਾ ਜੀ, ਸਤਿ ਸ੍ਰੀ ਅਕਾਲ।
ਧੰਨਵਾਦ। ਤੇ ਵੀਡੀਓ ਜੇਕਰ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣਾ ਚੈਨਲ।
ਹੋਰ ਜੀ ਠੀਕ ਹੋ? ਇਹਦੀ ਵੀਡੀਓ ਬਾਈ ਦੀ ਚੱਲ।